ਬਦਲਿਆ। ਕਹਿੰਦੇ ਇੰਨੇ ਸਾਲ ਸਾਡੇ ਵਿਆਹ ਨੂੰ ਹੋ ਗਏ ਆ, ਇਹਦਾ ਨੀ ਸੁਭਾਅ ਬਦਲਿਆ, ਬਾਕੀ ਭਾਵੇਂ ਸਭ ਕੁਝ ਬਦਲ ਗਿਆ ਘਰ ਦਾ,
ਹੂੰ। ਇਹ ਗੱਲ ਤੇ ਹੈਗੀ ਆ, ਸੁਭਾਅ ਤੇ ਉਹਦਾ ਉਹੀ ਰਿਹਾ।
ਹਨਾ।
ਹੂੰ।
ਫਿਰ ਕਹਿੰਦੇ ਸੀ ਕਿ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਲੱਗਦਾ ਜ਼ਿਆਦਾ ਹੀ ਖਾ ਲਿਆ ਵਿਆਹ ਤੇ।
ਹੂੰ।
ਅੱਜ ਖਾਣਾ ਖੂਣਾ ਸਵਾਹ ਹੀ ਅੰਤਰਾ, ਆਉਂਦਿਆਂ ਜਾਂਦਿਆਂ ਠੰਡ ਨਾਲ ਚੰਬੀ ਗਈ ਆ ਮੈਂ, ਕੋਟੀ ਨਹੀਂ ਪਾਈ।
ਆਹੋ ਤਾਂ ਹੀ। ਅੱਛਾ ਅੱਛਾ, ਠੀਕ ਹੈ।
ਆਹੋ ਤਾਂ ਕਰਕੇ।
ਮੈਂ ਕਿਹਾ ਚੱਲ ਭਾਬੀ ਨੂੰ ਮਿਲਣਾ, ਬਾਅਦ ਚੋਂ ਭਾਬੀ ਗੱਲਾਂ ਹੀ ਨਾ ਕਰੇ ਕਿ ਮੈਨੂੰ ਕਿਹੜੀ ਮਿਲਣ ਆਈ ਆ।
ਮੈਨੂੰ ਮਿਲਣ ਦੀ ਲੋੜ ਵੀ ਕੀ ਆ ਤੈਨੂੰ, ਮਾਂ ਜੋ ਹੈਗੀ ਤੇਰੀ ਮਿਲਣ ਵਾਲੀ।
ਤੇ ਪਾਪਾ ਨੂੰ ਨਾ ਸਮਝਾ ਦਿਓ ਚੰਗੀ ਤਰ੍ਹਾਂ।
ਕੀ ਸਮਝਾਵਾਂ ਉਹਨੂੰ ਮੈਂ?
ਕੱਲਾ ਕੱਲਾ ਤੁਹਾਡਾ ਪੁੱਤ ਵਾ ਤੇ ਤੁਸੀਂ ਤਾਂ ਵੀ ਨਹੀਂ ਕਰਦੇ।
ਪੁੱਤ ਮੈਂ ਤਾਂ ਬਥੇਰੇ ਤਰਲੇ ਕੀਤੇ, ਪਰ ਮੈਂ ਉਹ ਗੱਲ ਵਾ ਵੀ ਇੱਕ ਛਿੱਤਰ ਹੀ ਨਹੀਂ ਖਾਦੇ, ਬਾਕੀ ਸਾਰੇ ਕੰਮ ਕਰ ਲਏ ਆ। ਆ ਤੇਰੇ ਗਾੜੀ ਜੋੜੇ ਹੱਥ ਹੁਣ।
ਮੰਮੀ ਬੈਠੇ ਹੋ?
ਆ ਜਾ ਪੁੱਤ, ਹਾਂ ਬੈਠੀ ਆ ਪੁੱਤ, ਆ ਜਾ।
ਹੋਰ ਖਾ ਲਾ ਰੋਟੀ ਪਾਣੀ?
ਹਾਂ ਖਾ ਲਈ ਰੋਟੀ, ਪਾ- ਖਾ ਲਈ, ਚਾਹ ਪੀ ਲਈ।
ਤੇ ਕਿੱਥੇ ਗਈ ਆ?
ਪਤਾ ਨੀ ਇੱਥੇ ਹੀ ਕਿਤੇ ਹੋਣੀ ਆ,
ਅਤਰੋ ਚਤਰੋ। ਮੈਂ ਤਾਂ ਹੀ ਕਹਿੰਦੀ ਇੱਥੇ ਨਹੀਂ ਦੀ ਬਾਹਰ ਹੋਣੀ ਆ।
ਬਾਹਰ ਨਿਕਲੀ ਹੋਣੀ ਆ। ਹੂੰ।
ਮੰਮੀ ਮੇਰੀ ਨਾ ਵੀਰ ਜੀ ਨਾਲ ਗੱਲ ਹੋਈ ਸੀ।
ਅੱਛਾ।
ਕੱਲ ਵੀਰ ਜੀ ਆਏ ਸੀ ਨਾ, ਤੇ ਫਿਰ ਮੈਂ ਗੱਲ ਕੀਤੀ ਸੀ, ਤੇ ਮੈਂ ਵੀਰ ਜੀ ਨੂੰ ਸਾਰੀ ਗੱਲ ਦੱਸੀ ਕਿ ਉਦੋਂ ਇਹਨੇ ਕੀ ਕੀਤਾ।
ਹੂੰ। ਆਹੋ।
ਮੈਂ ਕਿਹਾ ਇਹਨਾਂ ਨੂੰ ਵੀ ਪਤਾ ਜਵਾਈ ਭਾਈ ਦੀ ਸੇਵਾ ਕਰਨੀ ਹੈ।
ਆਹੋ।
ਤੇ ਵੀਰ ਜੀ ਕਹਿੰਦੇ ਕਿ ਰਮਨ ਕੀ ਕਰਨਾ, ਇਹਦਾ ਤਾਂ ਸੁਭਾਅ ਹੀ ਨਹੀਂ ਬਦਲਿਆ।
ਹੂੰ।
ਕਹਿੰਦੇ ਇੰਨੇ ਸਾਲ ਸਾਡੇ ਵਿਆਹ ਨੂੰ ਹੋ ਗਏ ਆ, ਇਹਦਾ ਨਹੀਂ ਸੁਭਾਅ ਬਦਲਿਆ, ਬਾਕੀ ਭਾਵੇਂ ਸਭ ਕੁਝ ਬਦਲ ਗਿਆ ਘਰ ਦਾ,
ਹੂੰ। ਇਹ ਗੱਲ ਤੇ ਹੈਗੀ ਆ, ਸੁਭਾਅ ਤੇ ਉਹਦਾ ਉਹੀ ਰਿਹਾ।
ਹਨਾ।
ਹੂੰ।
ਫਿਰ ਕਹਿੰਦੇ ਸੀ ਕਿ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ।
ਹੂੰ। ਅੱਛਾ।
ਕਹਿੰਦੇ ਇਹਦੀ ਗੱਲ ਕੋਈ ਨਹੀਂ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਜਿੱਦਾਂ ਵੀ ਆ, ਜਦੋਂ ਮੈਂ ਨਹੀਂ ਤੈਨੂੰ ਕੁਛ ਕਹਿੰਦਾ ਤੇ ਇਹਦੀ ਕਿਹੜੀ ਗੱਲ ਆ।
ਹੂੰ। ਹੂੰ। ਚਲੋ ਠੀਕ ਆ ਧੀਏ, ਭਰਾ ਤੇ ਤੇਰਾ ਤੇਰੀ ਮਦਦ ਕਰਦਾ ਨਾ ਕਿਸੇ ਗੱਲੋਂ, ਤੈਨੂੰ ਇਹ ਤੇ ਨਹੀਂ ਨਾ ਕਰਦਾ ਵਾ।
ਉਹੀ ਨਾ, ਹਾਂ ਉਹੀ ਕਿ ਮੈਂ ਕਿਹਾ ਇਹ ਗੱਲ ਤੁਹਾਡੀ ਸੱਚੀ ਆ। ਮੈਂ ਕਿਹਾ ਭਾ ਵੀਰ ਜੀ ਜਦੋਂ ਤੱਕ ਮੰਮੀ ਆ ਮੈਂ ਇੱਥੇ ਆਉਂਦੀ ਆ, ਹਨਾ, ਕਿ ਪੇਕੇ ਚਲੋ ਮਾਵਾਂ ਨਾਲ ਹੀ ਹੁੰਦੇ ਆ, ਕਹਿੰਦੇ ਹੀ ਆ ਲੋਕੀ ਕਿ ਪੇਕੇ ਹੁੰਦੇ ਮਾਵਾਂ ਨਾਲ।
ਆਹ। ਹੂੰ। ਹਾਂ ਇਹ ਤੇ ਗੱਲ ਸੱਚੀ ਗੱਲ।
ਤੇ ਮੈਂ ਕਿਹਾ ਉਹੀ ਗੱਲ ਆ। ਕਹਿੰਦੇ ਨਹੀਂ ਮੈਂ ਵੀ ਤੇਰੀ, ਮੈਂ ਕੋਈ ਗੱਲ ਨਹੀਂ, ਕਹਿੰਦੇ ਮੈਂ ਵੀ ਤੇਰਾ ਭਰਾ ਹੀ ਆ ਨਾਲੇ ਵੱਡਾ, ਮੈਂ ਨਹੀਂ ਪੁੱਛਣਾ ਕਿੰਨੇ ਪੁੱਛਣਾ ਇਹਦੀ, ਕਹਿੰਦੇ ਇੰਨੀ ਟੈਨਸ਼ਨ ਨਾ ਲਿਆ ਕਰ, ਇੱਧਰੋਂ ਸੁਣ ਕੇ ਇੱਧਰੋਂ ਕੱਢਿਆ ਕਰ ਗੱਲ।
ਹੂੰ। ਹੂੰ। ਗੱਲ ਠੀਕ ਆ ਉਹਦੀ, ਤੇ ਐਵੇਂ ਤੂੰ ਨਾ ਦਿਲ ਤੇ ਲਾਈ, ਜਦੋਂ ਮੈਂ ਤੇਰੇ ਨਾਲ ਸਹਿਮਤ ਵਾਂ ਤੇ ਇਹਨੂੰ ਕੀ ਆਖਣਾ ਵਾ, ਇਹ ਜੋ ਮਰਜ਼ੀ ਕਰਦੀ ਰਹੇ।
ਹੂੰ। ਹਾਂਜੀ। ਆਖਣਾ ਜੋ ਮਰਜ਼ੀ, ਉਹੀ ਨਾ।
ਆਹ।
ਤੇ ਫਿਰ ਮੰਮੀ ਹੁਣ ਮੈਂ ਕਿਹਾ ਕੱਲ੍ਹ ਨੂੰ ਫਿਰ ਮੈਂ ਚੱਲ ਜਾਂਦੀ ਹਾਂ, ਤਿੰਨ ਚਾਰ ਦਿਨ ਹੋ ਗਏ ਆ, ਤੇ ਫਿਰ ਮੰਮੀ ਨੇ ਵੀ ਕਹਿਣਾ ਕਿ ਦੋ ਦਿਨ ਦਾ ਕਹਿ ਕੇ ਗਈ ਸੀ ਤੇ ਚਾਰ ਦਿਨ ਲਾ ਆਈ ਆ।
ਅੱਛ- ਆਹੋ ਇਹ ਤੇ ਗੱਲ ਹੈਗੀ ਆ। ਤੇ ਫਿਰ ਏਦਾਂ ਵਾ, ਫਿਰ ਮੈਂ ਤੈਨੂੰ ਕੱਪੜੇ ਕੁੱਪੜੇ ਬਣਾਦਾ ਗਰਮ ਸਿਆਲ ਵਾਲੇ।
ਹਾਂ। ਨਾ ਮੰਮੀ, ਸੱਸ ਮੇਰੀ ਨੇ ਨਾ ਗੱਲਾਂ ਬੜੀਆਂ ਕਰਨੀਆਂ।
ਹਾਂ। ਹਾਂ।
ਉਹਨੇ ਮੈਨੂੰ ਕਹਿ ਕੇ ਭੇਜਿਆ ਸੀ, ਕਹਿੰਦੀ ਸੀ ਕਿ ਸੂਟ ਨਾ ਬਣਾ ਕੇ ਲਿਆਈ, ਇਹ ਨਾ ਹੋਵੇ ਤੇਰੀ ਬਾਅਦ ਚੋਂ ਕਵੇ ਕਿ ਤੇਰੀ ਸੱਸ ਨੇ ਕਦੀ ਸੂਟ ਨਹੀਂ ਬਣਾ ਕੇ ਦਿੱਤੇ।
ਹੂੰ। ਅੱਛਾ।
ਉਹਨਾਂ ਨੂੰ ਇਹੀ ਹੈ ਕਿ ਸਾਡੇ ਤੇ ਨਾ ਗੱਲ ਆਵੇ, ਤੇ ਰਹਿਣ ਦਿਓ ਤੁਸੀਂ, ਕੱਪੜੇ ਕੁੱਪੜੇ ਦੀ ਨਹੀਂ ਲੋੜ।
ਲੈ ਦੱਸ।
ਨਾਲੇ ਇਹਦਾ ਪਤਾ ਹੀ ਹੈ ਤੁਹਾਨੂੰ ਕਿੱਥੋਂ ਇਹਨੇ ਬੋਲਣਾ, ਇਹਨੇ ਕਹਿਣਾ ਅੱਛਾ ਕੁੜੀ ਨੂੰ ਕੱਪੜੇ ਬਣਾਉਣ ਦੇ ਬੜੇ ਪੈਸੇ ਆ ਗਏ ਆ।
ਹੂੰ। ਇਹ
ਤੇ ਮੈਂ ਇਹੀ ਕਹਿੰਦੀ ਕਿ ਘਰ 'ਚ ਲੜਾਈ ਨਾ ਹੀ ਪਵੇ ਤੇ ਚੰਗੀ ਗੱਲ ਆ।
ਉਹ ਤੇ ਉਹ ਤੇ ਧੀਏ ਦੇਣ ਤੇ ਏਦਾਂ ਹੀ ਕਰਦੀ ਰਹਿਣਾ ਵਾ, ਤੇ ਚਲੋ ਹੁੰਦਾ ਹੀ ਆ ਫਿਰ ਵੀ ਧੀਆਂ ਨੂੰ ਦਿੰਦੇ ਹੀ ਆ ਲੋਕੀ, ਪਰ ਇਹਦਾ ਤੇ ਆਦਤ ਬਦਲਦੀ ਨੀ ਇਹਦੀ, ਕੀ ਕਰੀਏ ਇਹਨੂੰ।
ਉਹ ਤੇ ਹੈ, ਉਹੀ ਤੇ ਗੱਲ ਹੈ, ਤਾਂ ਹੀ ਰਹਿਣ ਦਿਓ, ਕੱਪੜੇ ਲੀੜੇ ਦੀ ਨਹੀਂ ਲੋੜ ਹੈਗੀ, ਕੋਈ ਗੱਲ ਨਹੀਂ ਬਣਾ ਦੇਣਗੇ ਆਪੇ ਸਿਆਲ ਵਾਲੇ ਕੱਪੜੇ।
ਹਾਂ।
ਚੱਲ ਕੋਈ ਨੀ, ਫਿਰ ਨਾ ਹੋਊਗਾ ਤਾਂ ਮੈਂ ਭਰਾ ਤੇਰਾ ਪਰਦੇ ਨਾਲ ਬਣਾ ਕੇ ਦੇ ਆਊਗਾ, ਇਹਨੂੰ ਪਤਾ ਹੀ ਨਾ ਲੱਗੇ, ਹਨਾ।
ਆਹੋ ਚੱਲ ਆਹੋ ਏਦਾਂ ਕਰ ਲਾਂਗੇ।
ਆ ਪਰਦੇ ਨਾਲ ਬਣਾ ਕੇ ਦੇ ਆਊ।
ਤੇ ਮੰਮੀ ਮੇਰੀ ਗੱਲ ਸੁਣੋ, ਜਦੋਂ ਦਾ ਵਿਆਹ ਹੋਇਆ ਤੁਸੀਂ ਤੇ ਕਿਤੇ ਉੱਥੇ ਇੱਕ ਵਾਰ ਨਹੀਂ ਗਏ। ਇੱਦਾਂ ਕਰੋ ਇੱਕ ਦੋ ਵਾਰ ਮੇਰੇ ਨਾਲ ਚਲੋ ਹਾਂ, ਨਾਲੇ ਦੋ ਦਿਨ ਰਹਿ ਕੇ ਆਓ, ਨਾਲੇ ਤੁਹਾਨੂੰ ਪਤਾ ਲੱਗੂਗਾ ਕਿ ਕਿੰਨਾ ਵਧੀਆ ਉਹਨਾਂ ਦਾ ਸੁਭਾਅ ਹੈ ਸਾਰੇ ਟੱਬਰ ਦਾ। ਨਾਲੇ ਉਹਨਾਂ ਨੂੰ ਵੀ ਹੋਊਗਾ ਕਿ ਇਹਦੇ ਪਿੱਛੇ ਕੋਈ ਆਉਂਦਾ ਹੈ।
ਕੋਈ ਨੀ ਪੁੱਤ, ਹੁਣ ਠੰਡ ਦੇ ਵਿੱਚ ਤੇ ਮੇਰੇ ਕੋਲ ਨਹੀਂ ਜਾਇਆ ਜਾਣਾ, ਜਰੀ ਕੁ ਥੋੜੀਆਂ ਧੁੱਪਾਂ ਧਾਪਾਂ ਪੈਣਗੀਆਂ ਫਿਰ ਆਵਾਂਗੀ।
ਨਹੀਂ ਮੰਮੀ, ਤੁਸੀਂ ਨਾ ਨਾਲ ਚਲੋ ਮੇਰੇ ਦੋ ਕੁ ਦਿਨ ਵਾਸਤੇ।
ਹਾਂ
ਕੋਈ ਗੱਲ ਨਹੀਂ, ਠੰਡ ਹਜੇ ਇੰਨੀ ਨਹੀਂ ਆਈ ਹੈਗੀ, ਗਾਂਹ ਸਗੋਂ ਜ਼ਿਆਦਾ ਧੁੰਦਾਂ ਪੈਣੀਆਂ।
ਆਹੋ, ਨਹੀਂ ਓਦਾਂ ਤੇ ਚਲੋ ਅਜੇ ਮੌਸਮ ਠੀਕ ਹੀ ਆ, ਤੇ ਮੈਂ ਆਂਦੀ ਆ ਚੱਲ ਕੀ ਜਾ ਕੇ ਬਗਾਨੇ ਘਰ।
ਮੰਮੀ ਦੋ ਦਿਨ ਦੀ ਕਿਹੜੀ ਗੱਲ ਹੈ, ਧੀ ਘਰ ਜਾਣਾ ਐਡੀ ਕਿਹੜੀ ਗੱਲ ਹੈ, ਦੱਸ ਬਗਾਨਾ ਘਰ ਕਹਿਣ।
ਚੱਲ ਕੋਈ ਨੀ ਫਿਰ ਪੁੱਤ, ਜੇ ਤੂੰ ਬਹੁਤਾ ਕਹਿਨੀ ਆ ਤਾਂ ਕੋਈ ਨੀ, ਮੈਂ ਦੋ ਦਿਨ ਰਹਿ ਆਵਾਂਗੀ ਤੇਰੇ ਨਾਲ ਜਾ ਕੇ, ਹੈਂ।
ਆਹੋ ਇਹ ਪਿੱਛੋਂ ਸਾਰ ਲੂਗੀ ਨਾ।
ਆਹੋ ਕੋਈ ਨੀ, ਇਹ ਅਨਸਾਰ ਲੈਣਾ ਮੈਂ, ਇਹਨੂੰ ਕੀ ਆ ਸਾਰ ਨੂੰ, ਪਰ ਕੀ ਪਤਾ ਹੀ ਜਾਣ ਵੀ ਦੇਣਾ ਕਿ ਨਹੀਂ ਉਹਨੇ, ਉਹਦਾ ਕੋਈ ਤਬਾਰ ਨਹੀਂ।
ਹਮ, ਉਹੀ ਨਾ। ਕੋਈ ਗੱਲ ਨਹੀਂ, ਏਡੀ ਕਿਹੜੀ ਗੱਲ ਹੈ, ਜੇ ਤੁਸੀਂ ਇੱਥੇ ਰਹਿੰਦੇ ਹੋ ਤੁਹਾਡਾ ਮੁੰਡਾ ਤੇ ਮੈਂ ਤੁਹਾਡੀ ਕੁਛ ਨਹੀਂ ਲੱਗਦੀ। ਦੋ ਦਿਨ ਨਾਲ ਕੋਈ ਫਰਕ ਨਹੀਂ ਪੈ ਜਾਣਾ। ਮੈਂ Lakhbir ਨੂੰ ਕਹਿ ਦੂੰਗੀ ਕਿ ਮੰਮੀ ਨੇ ਵੀ ਜਾਣਾ ਤੇ ਚੱਲ ਗੱਡੀ ਲੈ ਕੇ ਆ ਜਾਣਗੇ ਫਿਰ।
ਚਲੋ ਉਹ ਤੇ ਕੋਈ ਗੱਲ ਨੀ, ਵੇਖੋ ਅਜੇ ਕੀ ਕਰਦੀ ਆ ਤੇ ਕੀ ਨਹੀਂ ਕਰਦੀ।
ਆਹੋ ਮੰਮੀ ਸੇਬ ਕੱਟ ਕੇ ਲਿਆਵਾਂ, ਥੋੜਾ ਜਿਹਾ ਖਾ ਲਓ।
ਕੋਈ ਨੀ ਕੱਟ ਲਿਆ, ਚੱਲ ਜਾ ਕੱਟ ਲੈ।
ਆਹੋ ਖਾ ਲਓ।
ਕੀ ਪਤਾ ਕਿੱਥੇ ਗਈ ਆ, ਨਿਕਲੀ ਹੋਣੀ ਆ ਕਿਤੇ ਬਾਹਰ, ਤੇ ਖੁਸ਼ੀ ਭਾਵੇਂ ਤੇ ਕਿਤੇ ਕੰਧੀ ਬੂਹੀ ਲਾ ਕੇ ਗੱਲਾਂ ਹੀ ਸੁਣਦੀ ਹੋਵੇ, ਇਹਦੀ ਇਹਦਾ ਇਹ ਵੀ ਨੀ ਕੋਈ ਪਤਾ ਲੱਗਦਾ। ਇਹ ਆਦਤ ਵਾ ਇਹਨੂੰ ਗੱਲਾਂ ਬਾਤਾਂ ਸੁਣਨ ਦੀ, ਮਾਵਾਂ ਧੀਆਂ ਕੀ ਗੱਲ ਕਰਦੀਆਂ ਕੀ ਨਹੀਂ ਕਰਦੀਆਂ। ਦੱਸ ਹੁਣ ਮਾਵਾਂ ਧੀਆਂ ਵਾਂ ਤੇ ਗੱਲਬਾਤ ਤੇ ਕਰਨੀ ਪੈਂਦੀ ਹੈ ਦੁੱਖ ਸੁੱਖ ਦੀ, ਇਹ ਥੋੜੀ ਗੱਲ ਵਾ। ਚਲੋ ਕੋਈ ਨੀ, ਵੇਖਦੇ ਆ ਕਿੱਦਾਂ ਕਰਨੀ ਆ।
ਭਾਬੀ ਜੀ, ਭਾਬੀ ਜੀ
ਹਾਏ ਹਾਏ
ਸੁੱਤੇ ਹੋ?
ਰਮਨ ਤੂੰ,
ਹੋਰ ਕੀ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਤੂੰ ਕਦੋਂ ਆਈ?
ਮੈਨੂੰ ਤੇ ਕਾਫੀ ਟਾਈਮ ਹੋ ਗਿਆ ਆਉਣ ਨੂੰ, ਮੈਂ ਤੇ ਆਣ ਕੇ ਚੇਂਜ ਵੀ ਕਰ ਲਿਆ, ਚਾਹ ਪਾਣੀ ਵੀ ਪੀ ਲਿਆ, ਤੇ ਮੈਂ ਸਗੋਂ ਮੰਮੀ ਨੂੰ ਕਹਿਣ ਕਿ ਭਾਬੀ ਕਿੱਥੇ ਆ, ਤੇ ਤੁਹਾਨੂੰ ਕੀ ਹੋਇਆ, ਤੁਸੀਂ ਬੜਾ ਕੰਬਲ ਲੈ ਕੇ ਲੰਮੇ ਪਏ ਹੋ।
ਹਾਏ ਹਾਏ ਨਹੀਂ ਮੇਰੀ ਕੁਛ ਨਾ ਪੁੱਛ, ਮੇਰੇ ਤੇ ਸਿਰ ਪੀੜ ਹੋਣ ਡਈ ਤੇ ਬੁਖਾਰ ਚੜਿਆ। ਮੈਂ ਤੇ ਕੰਮ ਕੁਮ ਸਾਂਭ ਕੇ ਤੇ ਜਿਉਂ ਪਈ, ਮੈਨੂੰ ਕੋਈ ਹੋਸ਼ ਹੀ ਨਹੀਂ।
ਤੇ ਕਾਹਦੇ ਨਾਲ ਬੁਖਾਰ ਚੜ ਗਿਆ? ਵਿਆਹ ਸ਼ਾਦੀ ਦੇਖਿਆ ਕੋਈ?
ਆਹ ਵਿਆਹ ਵੇਖਿਆ ਹੈ ਇੱਕ ਮਾੜਾ ਜਿਹਾ,
ਲੱਗਦਾ ਜ਼ਿਆਦਾ ਹੀ ਖਾ ਲਿਆ ਵਿਆਹ ਤੇ।
ਅੱਜ ਖਾਣਾ ਖੂਣਾ ਸਵਾਹ ਹੀ ਅੰਤਰਾ, ਆਉਂਦਿਆਂ ਜਾਂਦਿਆਂ ਠੰਡ ਨਾਲ ਚੰਬੀ ਗਈ ਆ ਮੈਂ, ਕੋਟੀ ਨਹੀਂ ਪਾਈ।
ਆਹੋ ਤਾਂ ਹੀ। ਅੱਛਾ ਅੱਛਾ ਠੀਕ ਹੈ।
ਆਹੋ ਤਾਂ ਕਰਕੇ
ਮੈਂ ਕਿਹਾ ਚੱਲ ਭਾਬੀ ਨੂੰ ਮਿਲਣਾ, ਬਾਅਦ ਚੋਂ ਭਾਬੀ ਗੱਲਾਂ ਹੀ ਨਾ ਕਰੇ ਕਿ ਮੈਨੂੰ ਕਿਹੜੀ ਮਿਲਣ ਆਈ ਆ।
ਮੈਨੂੰ ਮਿਲਣ ਦੀ ਲੋੜ ਵੀ ਕੀ ਆ ਤੈਨੂੰ, ਮਾਂ ਜੋ ਹੈਗੀ ਤੇਰੀ ਮਿਲਣ ਵਾਲੀ ਹੈ।
ਭਾਬੀ ਬੱਸ ਕਰ ਹੁਣ, ਫੇਰ ਉਹੀ ਗੱਲਾਂ ਨਾ ਕਰੀ ਜਾ।
ਆਹ ਚਾਹ ਪਾਣੀ ਮਾਂ ਨੇ ਪਿਆਲਤਾ ਹੋਣਾ ਚੰਗਾ ਚੋਖਾ, ਹੁਣ ਭਾਬੀ ਦਾ ਚੇਤਾ ਆ ਗਿਆ ਵਾ।
ਤੇ ਮੈਂ ਤੇ ਵੀਰ ਜੀ ਨੂੰ ਮਿਲ ਕੇ ਮੈਂ ਤੇ ਪੁੱਛਣ ਨਹੀਂ ਆ, ਮੈਨੂੰ ਲੱਗਾ ਕਿ ਤੁਸੀਂ ਕਿਤੇ ਗਏ ਹੋ ਪਿੰਡ ਦੇ ਇੱਧਰ ਉੱਧਰ।
ਆਹ ਜਾਣਾ ਸੀ ਮੈਂ ਕਿਤੇ ਨਾ, ਅਜੇ ਉਦਣ ਤੇ ਆਈ ਸੀ ਤੂੰ ਤੇ ਅੱਜ ਫੇਰ ਆ ਗਈ ਆ, ਤੇ ਤੇਰੇ ਸਹੁਰੇ ਦਾ ਕਿੱਦਾਂ ਸਰਦਾ ਵਾ?
ਤੇ ਭਾਬੀ ਮੇਰਾ ਘਰ ਹੈ, ਮੈਂ ਆ ਨਹੀਂ ਸਕਦੀ ਦੱਸ?
ਉਹ ਮੈਂ ਉਹ ਗੱਲ ਨਹੀਂ ਕਹੀ, ਮੈਂ ਕਹਿਣ ਡਈ ਆ ਵੀ ਮਗਰ ਤੇਰੀ ਸੱਸ ਕੁਛ ਨੀ ਆਂਦੀ?
ਨਾ, ਮੈਨੂੰ ਭੇਜਿਆ ਹੀ ਸੱਸ ਨੇ, ਕਹਿੰਦੀ ਜਾ ਦੋ ਤਿੰਨ ਦਿਨ ਲਾਇਆ।
ਚੰਗੀ ਸੱਸ ਵਾ, ਉਹ ਵੀ ਆਂਦੀ ਹੋਣੀ ਗਲੋਂ ਲੱਥੀ ਰਵੇ ਤੇ ਚੰਗੀ ਗੱਲ ਆ।
ਨਹੀਂ ਨਹੀਂ ਏਦਾਂ ਦੀ ਕੋਈ ਗੱਲ ਨਹੀਂ ਭਾਬੀ, ਉਹ ਤੇ ਕਹਿੰਦੇ ਉਹਨਾਂ ਨੇ ਮੈਨੂੰ ਆਪ ਕਿਹਾ ਕਿ ਜਾ ਕੇ ਆ, ਕੰਮ ਸਰੀ ਜਾਂਦਾ ਪਿੱਛਿਓਂ, ਤੇ ਫੇਰ ਮੈਨੂੰ ਭੇਜਤਾ। ਨਾਲੇ ਨਾ ਮੈਨੂੰ ਟਿਊਸ਼ਨ ਸੈਂਟਰ ਖੋਲ ਕੇ ਦਿੱਤਾ ਏ, ਤਾਂ ਕਰਕੇ ਮੈਂ ਕਿਹਾ ਚੱਲ ਦੋ ਤਿੰਨ ਦਿਨ ਰਿਹਾ ਵਾਂ, ਬਾਅਦ ਚ ਫਿਰ ਤੁਹਾਨੂੰ ਪਤਾ ਬੱਚੇ ਆ ਜਾਣ, ਫੇਰ ਨਹੀਂ ਨਿਕਲਿਆ ਜਾਂਦਾ ਘਰੋਂ।
ਚੱਲ ਚੰਗੀ ਸੱਸ ਵਾ ਜਿਹਨੇ ਸੈਂਟਰ ਖੋਲਤਾ ਤੈਨੂੰ ਹੈ।
ਆਹੋ ਫਿਰ ਮੈਨੂੰ ਧੀ ਬਣਾਇਆ ਨਾ ਤਾਂ।
ਚੱਲ ਚੰਗੀ ਗੱਲ ਵਾ, ਧੀ ਬਣ ਕੇ ਰਵੇਂਗੀ ਤੇ ਫੇਰ ਹੀ ਆ ਨਾ। ਹਾਂ
ਕੋਈ ਨੀ, ਹਜੇ ਤੇ ਸੱਸ ਮੇਰੀ ਸੱਸ ਨਹੀਂ ਹੈਗੀ, ਮਾਵਾਂ ਵਾਂਗੂ ਮੈਨੂੰ ਕਰਦੀ ਹੈ।
ਕੋਈ ਨੀ, ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਤੇ ਵਿਖਾਉਣ ਦੇ ਹੋਰ ਹੁੰਦੇ ਆ। ਬਹੁਤੀਆਂ ਨਾ ਚੜ ਚੜ ਕੇ ਤਾਂ ਮੈਨੂੰ ਗੱਲਾਂ ਨਾ ਸੁਣਾ, ਮੈਨੂੰ ਸਾਰਾ ਹੀ ਪਤਾ ਜੋ ਕੁਛ ਬਣਨਾ ਵਾ।
ਲੈ ਦੱਸ ਭਾਬੀ, ਤੂੰ ਆਪੇ ਤੇ ਗੱਲ ਸ਼ੁਰੂ ਕੀਤੀ ਤੇ ਜਿੱਦਾਂ ਮੈਨੂੰ ਪੁੱਛਣ ਦੇ ਤੇ ਮੈਂ ਤੁਹਾਨੂੰ ਜਵਾਬ ਦੇਣੀ ਆ।
ਆਹੋ ਜਵਾਬ ਦੇਣੇ ਤੇ ਤੈਨੂੰ ਸੁੱਖ ਨਾਲ ਅੱਗੇ ਬਥੇਰੇ ਆਉਂਦੇ ਆ, ਅੱਗੇ ਤੇਰੀ ਜ਼ੁਬਾਨ ਬੜੀ ਲੰਮੀ ਆ।
ਮੈਂ ਨਾ ਵੀਰ ਜੀ ਨੂੰ ਤਾਂ ਹੀ ਮੈਂ ਕਹਿ ਨਹੀਂ ਸੀ, ਵੀਰ ਜੀ ਨੇ ਮੈਨੂੰ ਕਿਹਾ ਜਾ ਕੇ ਆਪਣੀ ਭਾਬੀ ਨੂੰ ਮਿਲਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਨਾਲ ਦੇ ਕਮਰੇ 'ਚ ਲੰਮੇ ਪਏ ਆ।
ਹਾਂ ਸਾਨ ਕਰਤਾ ਨਿਸ਼ਾਨ ਕਰਤਾ ਹੁਣ ਮੈਨੂੰ ਮਿਲ ਕੇ ਤੂੰ ਹਨਾ।
ਮੈਂ ਤੇ ਸੋਚਿਆ ਹਰੇ ਘਰ ਹੀ ਨਹੀਂ ਹੈਗੇ।
ਹਾਂ
ਸਾਨ ਦੀ ਗੱਲ ਨਹੀਂ ਹੈ, ਚੱਲ ਮੈਂ ਕਿਹਾ ਅਹ ਮਿਲ ਲੈਣੀ ਆ, ਬਾਅਦ ਚ ਗੱਲਾਂ ਨਾ ਹੋ ਜਾਣ ਕਿ ਮੈਨੂੰ ਕਿਹੜੀ ਮਿਲ ਕੇ ਗਈ ਹੈ ਜਾਂ ਮਿਲੀ ਹੈ।
ਚੱਲ ਠੀਕ ਵਾ, ਆ ਗਈ ਆ ਤੇ ਕੱਪੜੇ ਕੁੱਪੜੇ ਲਾ ਕੇ ਨਾ ਤੇ ਰੋਟੀ ਪਾਣੀ ਬਣਾ ਲਈ ਰਾਤ ਦਾ, ਮੇਰੇ ਕੋਲ ਨੀ ਗਾ ਉੱਠਿਆ ਜਾਣਾ ਅੱਜ। ਚੰਗਾ ਹੋਇਆ ਰੋਟੀ ਪਾਣੀ ਤੇ ਪਕਾਏਂਗੇ ਅੱਜ ਸਭ ਟੱਬਰ ਵਾਸਤੇ।
ਲੈ ਦੱਸ ਭਾਬੀ, ਜਦੋਂ ਕੋਈ ਘਰ ਆਵੇ ਤੇ ਆਂਦੇ ਹੀ ਉਹਨਾਂ ਨੂੰ ਕਹਿ ਦਈਦਾ ਕਿ ਕੰਮ ਲੱਗ ਜਾ।
ਲੈ ਨਾਲੇ ਤੂੰ ਕਹਿਣ ਡਈ ਮਲ ਕੇ ਚਾਹ ਪਾਣੀ ਵੀ ਪੀ ਲਿਆ ਵਾ।
ਤੇ ਮੰਮੀ ਨੇ ਬਣਾ ਕੇ ਦਿੱਤਾ, ਮਾਂ ਮੇਰੀ ਬੈਠੀ ਹਜੇ ਮੈਨੂੰ ਪੁੱਛਣ ਵਾਲੀ, ਤੁਹਾਡੇ ਸਿਰ ਤੇ ਥੋੜੋ ਕਿ ਤੁਸੀਂ ਪੁੱਛੋਗੇ ਤੇ ਕੁਛ ਮਿਲੂਗਾ।
ਲੈ ਤੇ ਜੇ ਬੰਦਾ ਨਹੀਂ ਠੀਕ ਤੇ ਫਿਰ ਕੀ ਹੋ ਗਿਆ, ਤੂੰ ਕਾਹਦੀ ਨਨਾਣ ਵਾਂ ਜੇ ਲਾਗੋਂ ਰੋਟੀ ਪਾਣੀ ਨੀ ਪਕਾ ਸਕਦੀ ਤੇ।
ਮੰਮੀ ਨੇ ਮੈਨੂੰ ਚਾਹ ਪਾਣੀ ਪਿਲਾਤਾ। ਚੱਲ ਠੀਕ ਆ ਭਾਬੀ, ਪਕਾ ਦੇਣੀ ਆ।
ਆਹੋ
ਤੈਨੂੰ ਤੇ ਇਹੀ ਆ ਕਿ ਆ ਗਈ ਹੈ ਤੇ ਹੁਣ ਕੰਮ ਕਰ ਲੈ, ਕਿ ਤੈਨੂੰ ਦੋ ਤਿੰਨ ਦਿਨ ਰੈਸਟ ਨਾ ਮਿਲ ਜੇ। ਕੋਈ ਗੱਲ ਨਹੀਂ, ਮੇਰਾ ਸੁਭਾਅ ਤੁਹਾਡੇ ਵਾਲਾ ਨਹੀਂ ਹੈ ਕਿ ਜਿਹੜਾ ਮੈਂ ਕਹਿਣਾ ਕਿ ਨਹੀਂ ਪਕਾਣੀ। ਪੈ ਜਾਓ ਲੰਮੇ ਤੁਸੀਂ, ਮੈਂ ਨਾ ਵੀਰ ਜੀ ਨੂੰ ਕਹਿ ਦੇਣੀ ਤੁਹਾਨੂੰ ਦਵਾਈ ਦਵਾ ਦਿੰਦੇ ਤੇ ਮੈਂ ਰੋਟੀ ਬਣਾ ਲੈਣੀ। ਕੋਈ ਨੀ, ਅਸੀਂ ਮਾਵਾਂ ਧੀਆਂ ਨੇ ਰੋਟੀ ਬਣਾ ਲੈਣੀ ਆ, ਤੁਸੀਂ ਰੋਟੀ ਦੀ ਟੈਨਸ਼ਨ ਨਾ ਲਓ।
ਬਣਾਓ ਬਣਾਓ, ਆਹੋ ਮਸਰਾਂ ਦਾਲ ਬਣਾ ਲਿਓ ਦਲਿਆਂ ਦੀ।
ਕੋਈ ਨੀ, ਬਣਾ ਲੈਂਦੇ ਆ ਮਸਰਾਂ ਦੀ ਦਾਲ।
ਆਈ ਵੱਡੀ ਚਲਾਕ, ਮੈਂ ਆਈ ਮੇਰੀ ਸੱਸ ਨੇ ਮੈਨੂੰ ਸੈਂਟਰ ਖੋਲ ਕੇ ਦਿੱਤਾ। ਤੈਨੂੰ ਜਿਹੜੀ ਸੱਸ ਨੇ ਸੈਂਟਰ ਖੋਲ ਕੇ ਦਿੱਤਾ, ਕੋਈ ਗੱਲ ਨੀ, ਤੇਰੀ ਗੁੱਤਨੀ ਨਾ ਨਾ ਮੈਂ ਪਟਾਈ ਉੱਥੋਂ ਤੇ ਮੇਰਾ ਨਾਂ ਵੀ ਜੀਵਨ ਨੀ। ਚਲਾਕ ਵੱਡੀ ਕੇ ਥਾਂ ਦੀ, ਕਿੱਦਾਂ ਚੜ ਚੜ ਕੇ ਤਾਂ ਡਈ ਆਪਣੀਆਂ ਸਿਫਤਾਂ ਕਰਨ। ਆਪਣੇ ਮੂੰਹ ਤੇ ਸਾਰੇ ਮੀਆਂ ਮਿੱਠੂ ਹੁੰਦੇ ਆ, ਗੱਲ ਤੇ ਤਾਂ ਜੇ ਦੂਜਾ ਬੰਦਾ ਸਿਫਤ ਕਰੇ ਤੇ। ਕੋਈ ਨਾ ਤੇਰੀਆਂ ਕਰਤੂਤਾਂ ਛੇਤੀ ਗਾੜੀ ਆ ਜਾਣੀਆਂ, ਫਿਕਰ ਨਾ ਕਰ ਤੂੰ। ਚੱਲ ਹਾਂ ਜੀਵਨ, ਤੂੰ ਤੇ ਸੌਂ ਹਾਂ ਆਰਾਮ ਨਾਲ, ਆਪੇ ਪਕਾਊਗੀ ਲੰਗਰ ਪ੍ਰਸ਼ਾਦੇ ਤੇ ਨਾਲੇ ਮੈਨੂੰ ਵੀ ਖਵਾਲੂ ਅੱਜ।
ਮੰਮੀ ਕੀਤਾ ਗੱਡੀ ਦਾ ਪਤਾ?
ਗੱਡੀ ਦਾ ਪਤਾ ਕੀਤੀ ਤੇਰੇ ਪਿਓ ਨਾਲ ਗੱਲ ਮੈਂ, ਅਗਲਾ ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ।
ਅੱਛਾ,
ਪਤਾ ਮੇਰੀ ਕਿੰਨੀ ਤੇਲ ਚੰਬ ਕੀਤੀ ਤੇਰੇ ਪਿਓ ਨੇ।
ਕੀ ਕਹਿੰਦੇ ਸੀਗੇ?
ਕੀ ਕਹਿਣਾ ਵਾ, ਮੇਰੀ ਤੇ ਉਹ ਬੇਇੱਜ਼ਤੀ ਕਿਤੇ ਦੀ ਕਰਨ ਵਾਲੀ ਨਾ ਹੋਵੇ। ਬਸ ਉਹਨਾਂ ਮਾਂ ਪੁੱਤਾਂ ਨੂੰ ਤੇ ਇੱਕੋ ਹੀ ਕੰਮ ਆ, ਤੇਰੀ ਭੂਆ ਵੱਲ ਹੀ ਧਿਆਨ ਵਾ। ਉਹਦੇ ਵਿਆਹ ਤੇ ਤੇ ਅੱਗੇ ਉਹ ਗੱਲ ਵਾ ਵੀ ਕਰਜ਼ਾ ਚੜਾ ਕੇ ਬਹਿ ਗਏ ਸਿਰ ਤੇ ਪੰਡਾਂ ਨਾਲ, ਉਹੋ ਹੀ ਨੀ ਲੱਥਣ ਡਿਆ। ਆਂਦੇ ਗੱਡੀ ਮੈਂ ਕਿੱਥੋਂ ਲੱਲਾਂ, ਮੈਂ ਪੈਲੀ ਵਿੱਚ ਆ। ਪਤਾ ਕਿੰਨੀ ਬੇਇੱਜ਼ਤੀ ਕੀਤੀ ਹੈ ਮੇਰੀ।
ਉਹ ਭੂਆ ਆਪਣੀ ਥਾਂ ਤੇ ਆ, ਮੈਂ ਆਪਣੀ ਥਾਂ ਤੇ ਆ।
ਪਰ ਪੁੱਤ ਗੱਲ ਤੇ ਪੈਸਿਆਂ ਦੀ ਆ ਨਾ, ਜੇ ਕੋਲ ਹੋਣ ਤੇ ਕਿਹਦਾ ਜੀ ਨਹੀਂ ਕਰਦਾ ਆਪਣੇ ਬੱਚੇ ਨੂੰ ਚੀਜ਼ ਲੈ ਕੇ ਦੇਣ ਨੂੰ। ਹੁਣ ਜਦੋਂ ਕੋਲ ਹੀ ਕੁਛ ਨਹੀਂ ਆ ਤੇ ਤੂੰ ਆਪ ਸਿਆਣਾ, ਕਿੱਥੋਂ ਲੈ ਦਈਏ ਤੈਨੂੰ ਗੱਡੀ?
ਤੁਹਾਡੇ ਕੋਲ ਨਾ ਸਾਰਾ ਕੁਝ ਆ, ਮੈਨੂੰ ਝੂਠ ਮਾਰੀ ਜਾਂਦੇ ਤੁਸੀਂ।
ਵੇਖਾਂ ਜਿੱਦਾਂ ਤੇਰੇ ਕੋਲ ਕੁਛ ਲੁਕਾਇਆ ਵਾ ਆਪਾਂ। ਹੁਣ ਨਾ ਚੁੱਪ ਕਰਕੇ ਬਹਿ ਜਾ, ਜ਼ੁਬਾਨ ਨਾ ਬਹੁਤੀ ਚਲਾ। ਹੁਣ ਤੇਰਾ ਪਿਓ ਬੜਾ ਗਰਮੀ ਓ, ਇਹ ਨਾ ਹੋਵੇ ਛਿੱਤਰ ਖਾ ਲਿਆ ਆਪਣੇ ਪਿਓ ਕੋਲੋਂ।
ਛਿੱਤਰ ਛੁੱਤਰਾਂ ਦਾ ਨਹੀਂਗਾ ਮੈਨੂੰ ਪਤਾ, ਮੈਨੂੰ ਗੱਡੀ ਚਾਹੀਦੀ ਆ ਬਸ ਚਾਹੀਦੀ ਆ, ਨਹੀਂ ਤਾਂ ਰੋਟੀ ਮੈਂ ਛੱਡ ਦੇਣੀ ਆ ਹੁਣ।
ਹੱਦ ਹੋ ਗਈ ਤੇਰੇ ਵਾਲੀ, ਰੋਟੀ ਛੱਡ ਦੇਣੀ ਆ, ਰੋਟੀ ਛੱਡ ਕੇ ਕੀ ਕਰੇਗਾ?
ਨਹੀਂ ਪੈਸੇ ਨਿਕਲਣੇ ਅੱਗੇ ਪੰਦਰਾਂ ਵੀਹ ਲੱਖ ਲਾਤਾ ਤੁਸੀਂ ਵਿਆਹ ਤੇ।
ਕੀ ਕਰਾਂ ਮੈਂ? ਮੈਂ ਤਾਂ ਤੇਰੇ ਪਿਓ ਨੂੰ ਕਿਹਾ ਸੀਗਾ ਵੀ ਵੱਡੀ ਵੱਡੀ ਨੂੰ ਨਾ ਪੈ, ਇਹ ਮਾਂ ਪੁੱਤ ਨਹੀਂ ਹਟਦੇ, ਸਾਡਾ ਨੱਕ ਨਹੀਂ ਰਹਿੰਦਾ। ਹੁਣ ਨੱਕ ਰਹਿ ਗਿਆ ਇਹਨਾਂ ਦਾ। ਹੁਣ ਜਦੋਂ ਤੇਰਾ ਜਲੂਸ ਨਿਕਲਣਾ ਈ ਓ।
ਪੰਦਰਾਂ ਵੀਹ ਲੱਖ ਲਾ ਕੇ ਕੀ ਮਿਲਿਆ?
ਮਿਲਿਆ ਖੇ ਤੇ ਸਵਾਹ, ਉਹਦਾ ਢਿੱਡ ਤੇ ਅਜੇ ਵੀ ਨਹੀਂ ਭਰਦਾ, ਅਜੇ ਵੀ ਫੋਨ ਕਰ ਦਿੰਦੀ ਆ, ਮੈਨੂੰ ਆਹ ਲੈ ਦੋ ਤੇ ਮੈਨੂੰ ਆਹ ਲੈ ਦੋ। ਹੈ ਹੁਣ ਫੇਰ ਆਣ ਕੇ ਬਹਿ ਗਈ ਆ। ਇਹ ਤੇ ਵਿਹਲੀ ਇਸੇ ਕੰਮ ਨੂੰ, ਇੱਕ ਸੱਸ ਉਹੋ ਜਿਹੀ ਲੱਭ ਗਈ ਇਹਨੂੰ।
ਪੈਲੀ ਮੈਂ ਨੀ ਗੀ ਵਕਾਉਣੀ, ਪੈਲੀ ਤੇ ਭੂਆ ਨੇ ਵਕਾ ਦੇਣੀ ਤੁਹਾਡੀ। ਜੇ ਬਾਅਦ 'ਚ ਸਮਾਨ ਉੱਥੋਂ ਨਾ ਨਾ ਗਿਆ, ਕੀ ਪਤਾ ਅਗਲੇ ਕੱਢ ਹੀ ਨਹੀਂ ਦੇਣੀ ਉੱਥੋਂ, ਇੱਥੇ ਆਈ ਨਹੀਂ।
ਐਵੇਂ ਆ ਜਾਣੀ ਆ। ਮਹਾਂ ਤੇ ਦਾ ਵਿਆਹ ਕੀਤਾ ਇੰਨੇ ਪੈਸੇ ਲਾ ਕੇ, ਮੈਂ ਵੜਨ ਦੇਣੀ ਇੱਥੇ? ਮੈਂ ਨਾ ਵੜਨ ਦਿੱਤੀ। ਹੁਣ ਦੋਵਾਂ ਚਵਾਂ ਦਿਨਾਂ ਤੋਂ ਵੱਧ ਤੇ ਮੈਂ ਇੱਥੇ ਰਹਿਣੀ ਨੀ ਗੀ ਦੇਣੀ, ਤੂੰ ਨਾ ਫਿਕਰ ਕਰ।
ਤੇ ਪਾਪਾ ਨੂੰ ਨਾ ਸਮਝਾ ਦਿਓ ਚੰਗੀ ਤਰ੍ਹਾਂ।
ਕੀ ਸਮਝਾਵਾਂ ਉਹਨੂੰ ਮੈਂ?
ਕੱਲਾ ਕੱਲਾ ਤੁਹਾਡਾ ਪੁੱਤ ਵਾ ਤੇ ਤੁਸੀਂ ਤਾਂ ਵੀ ਨਹੀਂ ਕਰਦੇ।
ਪੁੱਤ ਮੈਂ ਤਾਂ ਬਥੇਰੇ ਤਰਲੇ ਕੀਤੇ, ਪਰ ਮੈਂ ਉਹ ਗੱਲ ਵਾ ਵੀ ਇੱਕ ਛਿੱਤਰ ਹੀ ਨਹੀਂ ਖਾਦੇ, ਬਾਕੀ ਸਾਰੇ ਕੰਮ ਕਰ ਲਏ ਆ। ਆ ਤੇਰੇ ਗਾੜੀ ਜੋੜੇ ਹੱਥ, ਹੁਣ ਆਪਣੇ ਪਿਓ ਨੂੰ ਜਾ ਕੇ ਕੁਛ ਨਾ ਕਹਿ ਦੀ, ਨਹੀਂ ਤਾਂ ਇਹਨੇ ਗਲ ਪਿਆ ਨਹੀਂ ਲੱਥਣਾ। ਉਹ ਵੀ ਸੱਚਾ ਵਿਚਾਰਾ, ਵੀ ਕੀ ਕਰੇ।
ਸਾਰਾ ਨਾ ਪੁਆੜਾ ਭੂਆ ਦਾ ਆ, ਤੇ ਨਾਲੇ ਜਿਹੜਾ ਵਿਆਹ ਕਰਤਾ ਇਹਨਾਂ ਪੰਦਰਾਂ ਵੀਹ ਲੱਖ ਲਾ ਕੇ, ਹਜੇ ਤਾਂ ਸਮਾਨ ਹੋਰ ਜਾਣਾ।
ਮੈਂ ਕੀ ਕਰਾਂ? ਮੁੰਡਾ ਵੀ ਸੱਚਾ ਵਿਚਾਰਾ, ਮੁੰਡਾ ਵੀ ਕੀ ਕਰੇ। ਬੱਚਿਆਂ ਦੀਆਂ ਰੀਝਾਂ ਹੁੰਦੀਆਂ ਵਾ, ਜੇ ਅਸੀਂ ਨਾ ਪੂਰੀਆਂ ਕਰੀਏ ਤੇ ਕੌਣ ਪੂਰੀਆਂ ਕਰੂਗਾ? ਪਰ ਰੀਝਾਂ ਤੇ ਇੱਥੇ ਉਹਦੀਆਂ ਪੂਰੀਆਂ ਹੋਈਆਂ ਸਗਾਤ ਦੀਆਂ, ਹੋਰ ਕਿਸੇ ਦੀਆਂ ਰੀਝਾਂ ਦਾ ਕੀ? ਉਹਨੂੰ ਕੀ ਲੱਗੇ? ਜਦੋਂ ਜੀ ਕਰਦਾ ਝੋਲਾ ਚੁੱਕ ਕੇ ਤੁਰ ਪੈਂਦੀ ਇੱਧਰ ਨੂੰ ਮੂੰਹ ਚੁੱਕ ਕੇ, ਜਿੱਦਾਂ ਸਹੁਰੇ ਕੋਈ ਕੰਮ ਹੀ ਨਹੀਂ ਹੈਗਾ ਹੁਣ ਇਹਨੂੰ। ਹੱਦ ਹੀ ਹੋਈ ਇਹਦੇ ਵਾਲੀ। ਕੀ ਕਰਾਂ ਮੈਂ? ਮੈਂ ਤੇ ਸਾਪੇ 'ਚ ਫਸ ਗਈ ਆ।